ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਭਾਰਤੀ ਜਨਤਾ ਪਾਰਟੀ ਹਾਈ ਕਮਾਂਡ ਵੱਲੋਂ ਬਘੇਲ ਸਿੰਘ ਬਾਹੀਆਂ ਨੂੰ ਜ਼ਿਲ੍ਹਾ ਗੁਰਦਾਸਪੁਰ ਤੋਂ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਗਈ। ਇਸ ਮੌਕੇ ਤੇ ਭਾਜਪਾ ਦੇ ਸੀਨੀਅਰ ਆਗੂ ਤੇ ਵਿਧਾਨ ਸਭਾ ਦੇ ਸਾਬਕਾ ਡਿਪਟੀ ਸਪੀਕਰ ਦਿਨੇਸ਼ ਬੱਬੂ ਵੀ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਨਵ ਨਿਯੁਕਤ ਜ਼ਿਲ੍ਹਾ ਪ੍ਰਧਾਨ ਨੂੰ ਵਧਾਈ ਦਿੱਤੀ। ਬਘੇਲ ਸਿੰਘ ਦੇ ਜ਼ਿਲ੍ਹਾ ਪ੍ਰਧਾਨ ਬਣਨ ਤੇ ਵਰਕਰਾਂ ਤੇ ਸਮਰਥਕਾਂ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ। ਪਾਰਟੀ ਵਰਕਰਾਂ ਨੇ ਉਹਨਾਂ ਨੂੰ ਹਾਰ ਪਾ ਕੇ ਵਧਾਈ ਦਿੱਤੀ ਤੇ ਨਵ ਨਿਯੁਕਤ ਜ਼ਿਲ੍ਹਾ ਪ੍ਰਧਾਨ ਬਘੇਲ ਸਿੰਘ ਬਾਹੀਆਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕੀਤਾ ਤੇ ਕਿਹਾ ਹੈ ਕਿ ਉਹ ਆਪਣੀ ਪਾਰਟੀ ਵੱਲੋਂ ਉਹਨਾਂ ਨੂੰ ਦਿੱਤੀ ਗਈ ਵੱਡੀ ਜ਼ਿੰਮੇਵਾਰੀ ਨੂੰ ਪੂਰੇ ਤਨਦੇਹੀ ਨਾਲ ਨਿਭਾਉਣਗੇ ਤੇ ਪਾਰਟੀ ਦੀਆਂ ਗਤੀਵਿਧੀਆਂ ਨੂੰ ਅੱਗੇ ਵਧਾਉਣਗੇ।
ਮੈਂ ਪਹਿਲਾਂ ਤਾਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਔਰ ਅਮਿਤ ਸ਼ਾਹ ਜੀ ਦਾ, ਸਾਡੇ ਰਾਸ਼ਟਰੀ ਅਧਿਅਕਸ਼ ਜੇ ਪੀ ਨੱਡਾ ਜੀ ਦਾ ਔਰ ਪੰਜਾਬ ਦੀ ਲੀਡਰਸ਼ਿਪ ਸੁਨੀਲ ਜਾਖੜ ਜੀ, ਅਸ਼ਵਨੀ ਸ਼ਰਮਾ ਜੀ ਔਰ ਸਮੁੱਚੀ ਸਾਰੀ ਲੀਡਰਸ਼ਿਪ ਪੰਜਾਬ ਦੀ ਔਰ ਜ਼ਿਲ੍ਹੇ ਦੀ ਸਾਰੀ ਹੀ ਸਮੁੱਚੀ ਲੀਡਰਸ਼ਿਪ ਦਾ ਔਰ ਆਪਣੇ ਪੂਰੇ ਗੁਰਦਾਸਪੁਰ ਹਲਕੇ ਦੇ ਵੱਖ-ਵੱਖ ਮੰਡਲ ਅਧਿਅਕਸ਼ਾਂ ਦਾ ਮੈਂ ਧੰਨਵਾਦ ਕਰਦਾ ਕਿ ਇੰਨੀ ਵੱਡੀ ਜਿਹੜੀ ਜ਼ਿੰਮੇਵਾਰੀ ਪਾਰਟੀ ਨੇ ਅੱਜ ਮੈਨੂੰ ਦਿੱਤੀ ਆ। ਸੋ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਇਹ ਜਿੰਨੀ ਭਾਰੀ ਗਿਣਤੀ 'ਚ ਅੱਜ ਸਾਰੇ ਪਹੁੰਚੇ ਆ ਪਿਆਰ ਦੇਣ ਵਾਸਤੇ, ਆਸ਼ੀਰਵਾਦ ਦੇਣ ਵਾਸਤੇ, ਮੈਂ ਹਮੇਸ਼ਾ ਇਹਨਾਂ ਲਈ ਰਿਣੀ ਆ, ਰਿਣੀ ਰਹਾਂਗਾ ਔਰ ਜਦੋਂ ਜਦੋਂ ਵੀ ਮੇਰੀ ਲੋੜ ਆ, ਮੈਂ ਪਾਰਟੀ ਦੇ ਕੰਮ ਦੇ ਲਈ, ਔਰ ਪਹਿਲਾਂ ਵੀ ਬੜੇ ਅਸੀਂ ਤਕੜੇ ਹੋ ਕੇ ਸਾਰੀ ਟੀਮ ਨੇ ਪਿੱਛੇ ਕੰਮ ਕੀਤਾ ਸੀ, ਸੋ ਆਉਣ ਵਾਲੇ ਸਮੇਂ 'ਚ ਹੋਰ ਇਹ ਤੋਂ ਵਧੀਆ ਕਰਨ ਦੀ ਆਪਾਂ ਉਪਰਾਲਾ ਕਰਾਂਗੇ। ਉਹ ਬਹੁਤ ਜਲਦੀ ਅਸੀਂ ਇਸ ਪਾਰਟੀ ਦੇ ਲਈ ਸੜਕਾਂ ਤੇ ਆਉਣ ਲੱਗੇ ਆ ਔਰ ਇਹ ਸਾਰੀ ਸਮੁੱਚੀ ਸਾਡੀ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਜਿਹੜੀ ਲੈਂਡ ਪੂਲਿੰਗ ਦੇ ਖਿਲਾਫ ਸੀ, ਆਪਣੇ ਕਿਸਾਨ ਭਾਈਚਾਰੇ ਦੇ ਨਾਲ, ਕਿਸਾਨ ਸਾਥੀਆਂ ਦੇ ਨਾਲ, ਜੋ ਇਹ ਜ਼ਬਰ ਜਿਹੜਾ ਮਤਲਬ ਧੱਕਾ ਕਰ ਰਹੇ ਆ ਸਾਡੇ ਪੰਜਾਬ ਦੇ ਕਿਸਾਨਾਂ ਨਾਲ, ਅਸੀਂ ਉਹਨਾਂ ਨਾਲ ਖੜੇ ਆ ਕਿਸਾਨਾਂ ਨਾਲ। ਔਰ ਜਿੱਥੇ ਵੀ ਸਾਨੂੰ ਜੇ ਰਾਤ ਵੀ ਇਹ ਸੜਕਾਂ ਤੇ ਬਹਿਣਾ ਪਿਆ, ਦਿਨੇ ਵੀ ਬਹਿਣਾ ਪਿਆ, ਜੋ ਵੀ ਸਾਨੂੰ ਕਰਨਾ ਪਿਆ ਆਪਣੀ ਇਹ ਲੈਂਡ ਪੂਲਿੰਗ ਰਣਨੀਤੀ ਜਿਹੜੀ ਇਹਨਾਂ ਦੀ ਖਤਮ ਕਰਨ ਵਾਸਤੇ, ਅਸੀਂ ਉਹਨਾਂ ਦੇ ਕਿਸਾਨਾਂ ਦੇ ਨਾਲ ਬਿਲਕੁਲ ਖੜੇ ਆ।
ਬਘੇਲ ਸਿੰਘ ਜੀ ਨਾ ਜੀ ਗੁਰਦਾਸਪੁਰ ਜ਼ਿਲ੍ਹੇ ਦੇ ਨਵੇਂ ਜ਼ਿਲ੍ਹਾ ਅਧਿਅਕਸ਼ ਬਣੇ ਨੇ ਔਰ ਇਹ ਬੀਜੇਪੀ ਜੀ ਹੈ ਕਿ ਜਿਹੜੇ ਪੁਰਾਣੇ ਸਾਰੇ ਜ਼ਿਲ੍ਹਾ ਅਧਿਅਕਸ਼ ਅੱਜ ਉਹਨਾਂ ਨੂੰ ਮੁਬਾਰਕਬਾਦ ਦੇਣ ਆਏ ਨੇ। ਦੇਖੋ, ਇਹ ਕੋਈ ਜ਼ਿਲ੍ਹਾ ਅਧਿਅਕਸ਼ ਦੀ ਇੱਕ ਜ਼ਿੰਮੇਵਾਰੀ ਹੈ ਕਿ ਪਾਰਟੀ ਦੋ ਹਜ਼ਾਰ ਸਤਾਈ ਦੇ ਚੁਣਾਵ 'ਚ ਸਭ ਨੂੰ ਨਾਲ ਲੈ ਕੇ ਚੱਲੇ, ਤਾਂ ਕਿ ਦੋ ਹਜ਼ਾਰ ਸਤਾਈ ਦਾ ਚੁਣਾਵ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇ। ਉਹਦੇ ਵਾਸਤੇ ਸਭ ਨੇ ਪ੍ਰਯਾਸ ਕਰਨਾ ਹੈ ਔਰ ਪੂਰੀ ਪਾਰਟੀ ਅੱਜ ਮਤਲਬ ਇਕਜੁੱਟ ਹੈ ਔਰ ਆਉਣ ਵਾਲੇ ਚੁਣਾਵ ਦੇਖੋ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਹੈ। ਔਰ ਖਾਸ ਕਰਕੇ ਜਿਹੜਾ ਗੁਰਦਾਸਪੁਰ ਜ਼ਿਲ੍ਹਾ ਨਾ ਜੀ, ਇਹਦੇ 'ਚ ਵੀ ਅੱਜ ਬਹੁਤ ਜ਼ਿਆਦਾ ਲੋਕਾਂ ਦੇ ਮਨ 'ਚ ਹੈ ਕਿ ਬੀਜੇਪੀ ਦੀ ਸਰਕਾਰ ਇੱਕ ਵਾਰੀ ਆਉਣੀ ਚਾਹੀਦੀ ਹੈ। ਬਾਕੀ ਸਭ ਨੂੰ ਦੇਖ ਲਿਆ ਨਾ ਲੋਕਾਂ ਨੇ, ਕਾਂਗਰਸ ਨੂੰ ਵੀ ਦੇਖ ਲਿਆ, ਆਪ ਨੂੰ ਵੀ ਦੇਖ ਲਿਆ। ਆਉਣ ਵਾਲੇ ਸਮੇਂ 'ਚ ਲੋਕ ਚਾਹੁੰਦੇ ਨੇ ਕਿ ਬੀਜੇਪੀ ਦੀ ਸਰਕਾਰ ਪੰਜਾਬ 'ਚ ਬਣਨੀ ਚਾਹੀਦੀ ਹੈ। ਅਗਰ ਅਸੀਂ ਸਾਰੇ ਚਾਹੁੰਦੇ ਹਾਂ ਪੰਜਾਬ ਦਾ ਭਲਾ, ਤਾਂ ਬੀਜੇਪੀ ਦੀ ਸਰਕਾਰ ਆਉਣੀ ਚਾਹੀਦੀ ਹੈ। ਪਾਰਟੀ ਹਾਈ ਕਮਾਂਡ ਨੇ ਕਰਨਾ, ਅਸੀਂ ਤੇ ਇੱਕ ਪਾਰਟੀ ਦੇ ਵਰਕਰ ਹੈ, ਪਾਰਟੀ ਜੋ ਫੈਸਲਾ ਕਰੇਗੀ ਉਹ ਨਹੀਂ, ਦੇਖੋ, ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ, ਪਾਰਟੀ ਹਾਈ ਕਮਾਂਡ ਨੇ ਕਰਨਾ।
ਲੱਗਦਾ ਹੋਣਾ ਚਾਹੀਦਾ।
ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਮੇਰੇ ਬੇਟੇ ਨੂੰ ਜਿਹੜਾ ਵਾ ਥ੍ਰੈਟ ਦਿੱਤਾ ਜਾ ਰਿਹਾ ਗੈਂਗਸਟਰਾਂ ਦੇ ਵੱਲੋਂ, ਤੁਸੀਂ ਕੀ ਮੰਨਦੇ ਹੋ?
ਜੀ ਦੇਖੋ, ਪੰਜਾਬ ਦੇ ਹਾਲਾਤ ਅੱਜ ਠੀਕ ਨਹੀਂ, ਮਤਲਬ ਰੋਜ਼ ਫਿਰੌਤੀਆਂ ਲਈ ਜਾ ਕੇ ਮੰਗੀ ਜਾ ਕੇ ਰੋਜ਼ ਇਦਾਂ ਦੀ ਘਟਨਾ ਹੋਇਆ ਕਰਦੀਆਂ ਔਰ ਕਾਨੂੰਨ ਵਿਵਸਥਾ ਦੀ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈ ਪੰਜਾਬ ਦੇ ਵਿੱਚ। ਨਹੀਂ, ਉਹ ਤਾਂ ਸਾਹਮਣੇ ਹੀ ਤੁਹਾਡੇ, ਤੁਸੀਂ ਪੱਤਰਕਾਰ ਮਿੱਤਰ ਬੈਠੇ ਹੋ, ਦੇਖੋ ਰੋਜ਼ ਗੋਲੀਆਂ ਚੱਲੇ ਕਰਦੀਆਂ ਨੇ, ਕੋਈ ਕਾਨੂੰਨ ਵਿਵਸਥਾ ਨਹੀਂ, ਕੋਈ ਡਿਵੈਲਪਮੈਂਟ ਨਹੀਂ ਕਰਦੀ।
ਜਿਹੜੀ ਕਿਸਾਨ ਜਿਹੜੀ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਜਿਹੜੀ ਨਵੀਂ ਨੀਤੀ ਲਿਆਂਦੀ ਹੈਗੀ ਆ, ਵਿਰੋਧ ਕੀਤਾ ਜਾ ਰਿਹਾ, ਕੀ ਲੱਗਦਾ ਲੈਂਡ ਪੂਲਿੰਗ ਨੀਤੀ ਸਹੀ ਹੈ ਜਾਂ ਕਿੱਦਾਂ?
ਇਹ ਨਹੀਂ, ਦੇਖੋ ਪਹਿਲੇ ਵੀ ਜਗ੍ਹਾ ਅਕਵਾਇਰ ਹੋਈਆਂ ਨੇ, ਪੁੱਡਾਂ ਨੇ ਲਈਆਂ ਨੇ, ਉਹ ਅੱਜ ਤੱਕ ਡਿਵੈਲਪਮੈਂਟ ਨਹੀਂ ਹੋਈ ਚਾਲੀ ਚਾਲੀ ਸਾਲ ਦੀ, ਤੇ ਇਹ ਕਿੱਥੇ ਹੋਣੀ ਹੈ?
ਪੰਜਾਬ ਸਰਕਾਰ ਦੀਆਂ ਹਦਾਇਤਾਂ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਵੱਲੋਂ ਈ ਰਿਕਸ਼ਾ ਵਿੱਚ ਸਫ਼ਰ ਦੌਰਾਨ ਨਾਗਰਿਕ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਇੱਕ ਕਦਮ ਸੁਰੱਖਿਆ ਵੱਲ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਗਈ ਤੇ ਇਸ ਮੌਕੇ ਪੰਜਾਬ ਹੈਲਥ ਸਿਸਟਮਜ਼ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ, ਡਿਪਟੀ ਕਮਿਸ਼ਨਰ ਦਲਵਿੰਦਰਜੀਤ ਸਿੰਘ ਅਤੇ ਆਰਟੀਓ ਨਵਜੋਤ ਕੌਰ ਵੱਲੋਂ ਈ ਰਿਕਸ਼ਾਵਾਂ ਤੇ ਆਰਟੀਓ ਦਫ਼ਤਰ ਵੱਲੋਂ ਜਾਰੀ ਕੀਤੇ ਗਏ ਨੰਬਰ ਦੇ ਸਟਿੱਕਰ ਵੀ ਲਗਾਏ ਗਏ।
ਸ਼੍ਰੀ ਦਲਵਿੰਦਰਜੀਤ ਸਿੰਘ ਆਈਏਐਸ, ਉਹਨਾਂ ਦੀ ਸਾਰੀ ਟੀਮ ਵੱਲੋਂ ਗੁਰਦਾਸਪੁਰ ਲਈ ਇੱਕ ਪਹਿਲ ਕਦਮੀ ਕੀਤੀ ਗਈ ਆ, ਜਿਹਦੇ ਤਹਿਤ ਇੱਕ ਮੰਗ ਸੀਗੀ ਉੱਠੀ ਕਿ ਜਿਹੜੇ ਈ ਰਿਕਸ਼ਾ ਨੇ, ਉਹਨਾਂ ਦਾ ਪੰਜੀਕਰਨ ਕੀਤਾ ਜਾਵੇ, ਉਹਨਾਂ ਦਾ ਕੋਈ ਸਿਸਟਮਾਈਜ਼ ਤਰੀਕੇ ਦੇ ਨਾਲ ਉਹਨਾਂ ਨੂੰ ਕੀਤਾ ਜਾਵੇ। ਔਰ ਡਿਪਟੀ ਕਮਿਸ਼ਨਰ ਨੇ ਉਸ ਗੱਲ ਦੇ ਪ੍ਰਤੀ ਸੰਵੇਦਨਸ਼ੀਲ ਹੁੰਦੇ ਹੋਏ ਅੱਜ ਇਹ ਕਦਮ ਜਿਹੜਾ ਉਹ ਚੁੱਕਿਆ ਔਰ ਇਹਦੇ ਵਿੱਚ ਜਿੰਨੇ ਵੀ ਈ ਰਿਕਸ਼ੇ ਗੁਰਦਾਸਪੁਰ ਦੇ ਵਿੱਚ ਚੱਲ ਰਹੇ ਨੇ, ਉਹਦੇ ਤਹਿਤ ਇੱਕ ਮੁਹਿੰਮ ਚਲਾਈ ਆ, ਇੱਕ ਕਦਮ ਸੁਰੱਖਿਆ ਵੱਲ। ਉਹਦੇ ਤਹਿਤ ਇਹਨਾਂ ਨੂੰ ਬਕਾਇਦਾ ਨੰਬਰਿੰਗ ਕੀਤੀ ਜਾਊਗੀ ਔਰ ਜਿਨ੍ਹਾਂ ਦੇ ਡਰਾਈਵਿੰਗ ਲਾਇਸੈਂਸ ਨਹੀਂ ਹੈਗੇ, ਉਹਨਾਂ ਨੂੰ ਕੈਂਪ ਲਾ ਕੇ ਲਾਇਸੈਂਸ ਬਣਾਏ ਜਾਣਗੇ। ਜਿਹਨਾਂ ਕੋਲ ਆਰਸੀ ਨਹੀਂ ਹੈਗੀ, ਉਹਦੇ ਲਈ ਵੀ ਉਪਰਾਲੇ ਕਰਕੇ ਉਹਨੂੰ ਦਿੱਤਾ ਜਾਊਗਾ। ਉਹਦੇ ਵਿੱਚ ਇੱਕ ਪ੍ਰੋਬਲਮ ਇੰਸ਼ੋਰੈਂਸ ਦੀ ਜ਼ਰੂਰ ਆ ਰਹੀ ਹੈ, ਕਿਉਂਕਿ ਉਹ ਕਿਸੇ ਵਕਤ ਇਹਨਾਂ ਵਾਸਤੇ ਅਫੋਰਡੇਬਲ ਨਹੀਂ ਆ। ਉਹ ਮੈਂ ਡੀ ਸਾਹਿਬ ਨੂੰ ਬੇਨਤੀ ਕੀਤੀ ਆ ਕਿ ਉਹਦਾ ਰਾਹ ਲੱਭ ਕੇ ਕੁਝ ਕਿਸੇ ਤਰੀਕੇ ਨਾਲ ਕਰਤਾ ਜਾਵੇ ਤਾਂ ਕਿ ਇਹਨਾਂ ਦੇ ਡਾਕੂਮੈਂਟਸ ਪੂਰੇ ਹੋ ਜਾਣ। ਨਤੀਜੇ ਦੇ ਤੌਰ ਤੇ ਜਿਹੜਾ ਇਸ ਈ ਰਿਕਸ਼ੇ ਦਾ ਮਾਲਕ ਆ ਜਾਂ ਚਾਲਕ ਆ, ਉਹਨੂੰ ਚਲਾਉਣ ਵਾਲਾ, ਪਹਿਲਾਂ ਤਾਂ ਦੋਵੇਂ ਉਹ ਸੁਰੱਖਿਅਤ ਹੋਣਗੇ। ਦੂਸਰਾ, ਜਿਹੜਾ ਸ਼ਹਿਰ ਦੇ ਵਿੱਚ ਇੱਕ ਇਨਸਿਕਿਉਰਿਟੀ ਦਾ ਵਾਤਾਵਰਣ ਸੀਗਾ, ਉਹ ਦੂਰ ਹੋਊਗਾ ਔਰ ਜਿਹੜੇ ਜਿਨ੍ਹਾਂ ਨੇ ਪੈਸੰਜਰਸ ਨੇ ਤੇ ਸਫ਼ਰ ਕਰਨਾ, ਜਿਨ੍ਹਾਂ ਨੇ ਇਹਨੂੰ ਯੂਜ਼ ਕਰਨਾ, ਉਹ ਵੀ ਕੋਸ਼ਿਸ਼ ਕਰਨ ਕਿ ਜਿਹੜੇ ਨੰਬਰ ਦਿੱਤੇ ਗਏ ਨੇ, ਜਿਹੜੇ ਆਇਡੈਂਟੀਫਾਈਡ ਨੇ, ਉਹਨਾਂ ਦੇ ਵਿੱਚ ਉਹ ਸਫ਼ਰ ਕਰਨ ਤਾਂ ਕਿ ਉਹਨਾਂ ਦਾ ਟਰੈਕ, ਉਹਨਾਂ ਦੀ ਗੱਲਬਾਤ ਜਿਹੜੀ ਆ ਸਾਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੋਲ ਹੋਊਗੀ।
ਅੰਮ੍ਰਿਤਸਰ 'ਚ ਇੱਕ ਨੌਜਵਾਨ ਆਟੋ ਚਾਲਕ ਨਾਲ ਤਿੰਨ ਔਰਤਾਂ ਤੇ ਤਿੰਨ ਆਦਮੀਆਂ ਵੱਲੋਂ ਧੋਖਾਧੜੀ ਅਤੇ ਬਲੈਕਮੇਲਿੰਗ ਦਾ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ। ਮਾਮਲਾ ਉਸ ਸਮੇਂ ਵਾਪਰਿਆ ਜਦੋਂ ਆਟੋ ਚਾਲਕ ਨੂੰ ਇੱਕ ਔਰਤ ਵੱਲੋਂ ਫੋਨ ਆਇਆ ਕਿ ਉਹ ਛੇਹਰਟਾ ਸਾਹਿਬ ਗੁਰਦੁਆਰੇ ਮੱਥਾ ਟੇਕਣ ਜਾਣਾ ਹੈ ਤੇ ਉਸ ਨੂੰ ਘਰੋਂ ਲੈ ਜਾਣ ਲਈ ਆਉਣ।
ਇਸ ਸਬੰਧ ਵਿੱਚ ਪੀੜਤ ਆਟੋ ਚਾਲਕ ਨੇ ਦੱਸਿਆ ਕਿ ਜਿਵੇਂ ਹੀ ਔਰਤ ਦੇ ਦੱਸੇ ਹੋਏ ਐਡਰੈਸ ਤੇ ਪਹੁੰਚਿਆ ਤਾਂ ਉਸ ਨੂੰ ਅੰਦਰ ਆਉਣ ਲਈ ਕਿਹਾ ਗਿਆ ਤੇ ਕਿਹਾ ਕਿ ਪਹਿਲਾਂ ਪਾਣੀ ਪੀ ਲਓ, ਤੇ ਜਦੋਂ ਉਹ ਘਰ ਦੇ ਅੰਦਰ ਗਿਆ ਤਾਂ ਦਰਵਾਜ਼ੇ ਦੇ ਅੰਦਰੋਂ ਕੁੰਡੀ ਲਗਾ ਦਿੱਤੀ ਗਈ। ਘਰ ਦੇ ਅੰਦਰ ਪਹਿਲਾਂ ਤੋਂ ਮੌਜੂਦ ਤਿੰਨ ਔਰਤਾਂ ਤੇ ਤਿੰਨ ਆਦਮੀਆਂ ਨੇ ਉਸ ਨਾਲ ਜ਼ਬਰ ਜਨਾਹ, ਗਲਤ ਹਰਕਤਾਂ ਕਰਕੇ ਉਸ ਦੀ ਵੀਡੀਓ ਬਣਾਈ ਤੇ ਇਸ ਤੋਂ ਬਾਅਦ ਵੀਡੀਓ ਵਾਇਰਲ ਕਰਨ ਦੀ ਧਮਕੀ ਦੇ ਕੇ ਆਟੋ ਚਾਲਕ ਕੋਲੋਂ ਰਕਮ ਦੀ ਮੰਗ ਵੀ ਕੀਤੀ ਗਈ।
ਮੇਰਾ ਨਾਮ ਪ੍ਰਭਦਿਆਲ ਸਿੰਘ ਹੈਗਾ ਜੀ।
ਤੇ ਕੀ ਕਰਦੇ ਹੋ ਤੁਸੀਂ?
ਮੈਂ ਆਟੋ ਚਲਾਉਂਦਾ ਜੀ।
ਤੇ ਕੀ ਗੱਲਬਾਤ ਹੋਈ ਜਿਹੜਾ ਥਾਣੇ ਦੇ ਬਾਹਰ ਪੁੱਜੇ?
ਤੇ ਗੱਲ ਇੱਦਾਂ ਹੈ ਕਿ ਮੈਨੂੰ ਨਾ ਸ਼ਨੀਵਾਰ ਕਿਸੇ ਲੇਡੀ ਦਾ ਫੋਨ ਆਇਆ ਨਵੇਂ ਨੰਬਰ ਤੋਂ ਹੀ, ਤੇ ਮੈਨੂੰ ਕਹਿੰਦੇ ਜੀ ਅਸੀਂ ਜਾਣਾ ਛੇਹਰਟਾ ਸਾਹਿਬ ਮੱਥਾ ਟੇਕਣ ਤੇ ਆਪਣਾ ਚੁੰਗੀ ਮੰਦਿਰ ਲਾਗੇ ਆ ਜਾਓ। ਤੇ ਮੈਂ ਚਲੇ ਗਿਆ ਵਾਂ ਚੁੰਗੀ ਮੰਦਿਰ ਲਾਗੇ, ਤੇ ਉੱਥੇ ਮੈਨੂੰ ਦੋ ਜਨਾਨੀਆਂ ਮਿਲੀਆਂ, ਉਹ ਮੈਨੂੰ ਆਪਣੇ ਘਰ ਲੈ ਗਈਆਂ। ਕਹਿੰਦੀਆਂ ਜੀ ਆਪਣੀ ਸਾਡੀ ਫੈਮਿਲੀ ਦੇ ਹੋਰ ਵੀ ਮੈਂਬਰ ਹੈਗੇ, ਉਹਨਾਂ ਵੀ ਜਾਣਾ ਵਾ ਤੇ ਮੱਥਾ ਟੇਕਣ, ਤੇ ਉਹ ਤਿਆਰ ਹੋ ਰਹੇ ਨੇ, ਤੇ ਉਹਨਾਂ ਨੇ ਵੀ ਨਾਲ ਹੀ ਲਈਏ।
ਅੱਛਾ ਜੀ।
ਤੇ ਮੈਂ ਕਿਹਾ ਚਲੋ ਕੋਈ ਨਹੀਂ, ਲੈ ਲੈਂਦੇ ਆ। ਤੇ ਮੈਂ ਚਲ ਗਿਆ ਘਰ ਦੇ ਉਹਨਾਂ ਦੇ ਕੋਲ, ਘਰ ਦੇ ਬਾਹਰ ਉਹਨਾਂ ਗੱਡੀ ਲਵਾਈ ਹੈ। ਤੇ ਬਾਅਦ ਵਿੱਚ ਮੈਨੂੰ ਕਹਿੰਦੇ ਕਿ ਆਇਆ ਪਾਣੀ ਪੀ ਲਾ ਹੈਂ, ਤੇ ਕਹਿੰਦੇ ਆਪਣਾ ਆਪਣਾ ਹੀ ਘਰ ਹੈਗਾ ਵਾ ਤੇ ਬੱਚੇ ਤਿਆਰ ਹੋ ਰਹੇ, ਤੂੰ ਬਹਿ ਇੱਥੇ ਆ ਗਏ, ਆਇਆ ਘਰੇ ਅੰਦਰ ਆਇਆ ਤੇ ਪਾਣੀ ਪੂਣੀ ਪੀਓ। ਤੇ ਮੈਂ ਇਹ ਅੰਦਰ ਜਾਣ ਦੀ ਦੇਰ ਆ, ਮੈਂ ਅੰਦਰ ਵੜਿਆ ਹੀ ਆ ਤੇ ਉਹਨਾਂ ਨੇ ਆਪਣਾ ਕੀ ਕੀਤਾ, ਬੂਹਾ ਬੰਦ ਕਰਤਾ ਹੈ ਤੇ ਮੇਰੇ ਕੋਲ ਮੋਬਾਈਲ, ਪਰਸ, ਚਾਬੀ ਮੇਰੇ ਖੋਹ ਲਿਆ ਖੋਹ ਲਿਆ ਉਹਨਾਂ ਨੇ। ਤੇ ਬਾਅਦ ਵਿੱਚ ਉਹ ਮੈਨੂੰ ਲੈ ਗਏ ਤੇ ਕਮਰਾ ਖਾਲੀ ਹੈਗਾ ਸੀਗਾ, ਤੇ ਉੱਤੇ ਨਾ ਮੇਰੀ ਇੱਕ ਜਨਾਨੀ ਹੋਰ ਹੈਗੀ ਸੀਗੀ, ਤਿੰਨ ਜਨਾਨੀਆਂ ਸੀ ਤੇ ਤਿੰਨ ਹੀ ਬੰਦੇ ਹੈਗੇ ਸੀਗੇ। ਤੇ ਆਪਣਾ ਉਹ ਜਨਾਨੀ ਦੇ ਨਾਲ ਨਾ ਮੈਂ ਉਹਨੂੰ ਅਹ ਕੱਪੜੇ ਲਵਾ ਕੇ ਨਾਲ ਮੇਰੀ ਪੈਂਟ ਲਵਾਤੀ ਉਹਨਾਂ ਨੇ ਤੇ ਮੇਰੀ ਵੀਡੀਓ ਬਣਾਉਣ ਲੱਗ ਗਏ। ਕਹਿੰਦੇ ਜੀ ਤੁਹਾਡੀ ਵੀਡੀਓ ਨੈੱਟ ਤੇ ਪਾ ਦਾਂਗੇ।
ਅੱਛਾ, ਬਲੈਕਮੇਲ ਕਰਨ ਦੀ ਕੋਸ਼ਿਸ਼?
ਤੇ ਹਾਂਜੀ। ਤੇ
ਪਹਿਲੋਂ ਤੁਸੀਂ ਉਹ ਜਨਾਨੀਆਂ ਨੂੰ ਕਦੀ ਜਾਣਦੇ ਸੀ?
ਨਹੀਂ, ਮੈਂ ਨਹੀਂ ਜਾਣਦਾ ਹੈਗਾ ਜੀ, ਮੈਂ ਤਾਂ ਪਹਿਲੀ ਵਾਰੀ ਦੇਖਿਆ ਸੀਗਾ ਉਹਨਾਂ ਨੂੰ।
ਅੱਛਾ।
ਪ੍ਰਭਦੀਪ ਸਿੰਘ ਨਵੀਂ ਆਬਾਦੀ ਦਾ ਰਹਿਣ ਵਾਲਾ, ਈ ਰਿਕਸ਼ਾ ਚਲਾਉਂਦਾ ਹੈ। ਇਸ ਵੱਲੋਂ ਕੰਪਲੇਂਟ ਆਈ ਹੈ ਕਿ ਦੋ ਅਗਸਤ ਦੀ ਸ਼ਾਮ ਨੂੰ ਇੱਕ ਸਵਾਰੀਆਂ ਨੇ ਇਹਨੂੰ ਕਿਤੇ ਜਾਣ ਵਾਸਤੇ ਬੁਲਾਇਆ ਸੀ। ਉੱਥੇ ਇਹਨਾਂ ਨਾਲ ਇਹਦਾ ਕਿਸੇ ਗੱਲੋਂ ਤਕਰਾਰ ਹੋਇਆ ਤੇ ਉੱਥੇ ਇਹ ਕਹਿ ਰਿਹਾ ਕਿ ਇਹਦੇ ਕੋਲੋਂ ਉਹਨਾਂ ਨੇ ਜ਼ਬਰਦਸਤੀ ਇਹਦੇ ਕੋਲੋਂ ਚੌਵੀ ਸੌ ਰੁਪਈਆ ਉਸ 'ਤੇ ਗੂਗਲ ਪੇ ਕਰਾ ਲਿਆ। ਕੰਪਲੇਂਟ ਨੂੰ ਵੈਰੀਫਾਈ ਕਰ ਰਹੇ, ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਗੁਰਦਾਸਪੁਰ ਦੇ ਪਿੰਡ ਸਿੰਗੋਵਾਲ ਦੇ ਨਜ਼ਦੀਕੀ ਸੱਕੀ ਡਰੇਨ ਵਿੱਚ ਦੋ ਨੌਜਵਾਨਾਂ ਦੇ ਡੁੱਬਣ ਦੀ ਖਬਰ ਸਾਹਮਣੇ ਆ ਰਹੀ ਹੈ। ਜਾਣਕਾਰੀ ਮਿਲੀ ਹੈ ਕਿ ਇੱਕ ਵਿਅਕਤੀ ਵੀਰੋ ਮਸੀਹ, ਜੋ ਪਿੰਡ ਚਗੋਵਾਲ ਦਾ ਰਹਿਣ ਵਾਲਾ ਸੀ, ਪੈਰ ਫਿਸਲਣ ਕਾਰਨ ਇਸ ਡਰੇਨ ਵਿੱਚ ਡਿੱਗ ਗਿਆ, ਪਰ ਜਦੋਂ ਉਸ ਨੂੰ ਲੱਭਣ ਲਈ ਪਿੰਡ ਮੁਕੰਦਪੁਰ ਦੇ ਰਹਿਣ ਵਾਲਾ ਗੁਰਦੀਪ ਸਿੰਘ ਨੇ ਡਰੇਨ ਵਿੱਚ ਛਾਲ ਮਾਰੀ ਤਾਂ ਉਹ ਵੀ ਬਾਹਰ ਨਹੀਂ ਨਿਕਲ ਪਾਇਆ।
ਗੁਰਮੁਖ ਸਿੰਘ ਹੈ, ਪਿੰਡ ਦਾ ਨਿੱਕਾ ਚੌੜਾ, ਇਹ ਮੁਕੰਦਪੁਰ ਮਾਮਾ ਜੀ ਮੇਰੇ ਨਾਨਕੇ ਨੇ। ਹੁਣ ਇੱਕ ਬੰਦਾ ਕਹਿਣ ਦੇ ਪਹਿਲਾਂ ਕਿਤੇ ਡੁੱਬਿਆ ਏ, ਉਹਨੂੰ ਬਚਾਉਣ ਦੇ ਚੱਕਰ ਦੇ ਵਿੱਚ ਹੀ ਕਹਿਣ ਦੇ ਵੀ ਨਾਜ ਨਗਰ ਗਿਆ ਤੇ ਮਗਰੋਂ ਰੱਸੀ ਹੱਥ 'ਚ ਫੜੀ ਏ ਬਾਈ
ਬਚਾਉਣ ਗਿਆ ਉਹਨੂੰ।
ਸੋ ਕੀ ਨਾਮ ਸੀ ਤੁਹਾਡੇ ਮਾਮਾ ਜੀ ਦਾ, ਕੀ ਨਾਮ?
ਛੱਡ ਬੈਠਾ। ਐਂ ਗੁਰਦੀਪ ਸਿੰਘ।
ਤੇ ਪਿੰਡ?
ਮੁਕੰਦਪੁਰ।
ਮੁਕੰਦਪੁਰ।
ਉਮਰ ਉਹ ਲਾ ਲਓ ਚਾਹੇ ਪੰਤਾਲੀ ਦੀ ਹੋਣੀ ਹੈ, ਚਲੀ ਆਹ ਖੇਤ ਇਹਨਾਂ ਦੇ ਅਗਲੇ ਬੰਦੇ ਨੇ ਇੱਥੇ ਕੋਈ ਲਾ ਲਓ ਪਿੱਛੋਂ ਕਿਤੇ ਬੰਦਾ ਕੋਈ ਡੁੱਬਿਆ ਹੋਏਗਾ ਪਹਿਲਾਂ, ਉਹਦੇ ਚੱਕਰ 'ਚ ਵਹਿੰਦੇ ਉਹਨੇ
ਪੰਤਾਲੀ ਦੇ ਕਰੀਬ ਹੈ।
ਲਾਗੇ ਮੁਕੰਦਪੁਰ ਲਾਗੇ ਕਰਕੇ ਵੇਖ ਕੇ ਸੁਣ ਕੇ ਆ ਗਿਆ ਨਾ ਮਗਰ ਵਿਚਾਰਾ।
ਬਚਾਉਂਦੇ ਕਿਤੇ ਹਿਸਾਬ ਨਾਲ ਤੇ ਬਾਕੀ ਪਤਾ ਨਹੀਂ।
ਹਾਂਜੀ।
ਹਾਂਜੀ ਹਾਂਜੀ, ਵੇਖ ਕੇ ਜੀ ਪਾਣਾ ਕਿ ਉਹਨੂੰ ਬਚਾਉਣਾ ਵਾ।
ਤੇ ਉਹ ਆਪਣੀ ਜਾਨ ਵੀ ਗਵਾ ਬੈਠਾ ਜੀ।
ਆਪਣੀ ਜਾਨ ਵੀ ਗਵਾ ਬੈਠਾ।
ਉਹ ਤੇ ਆਪਣਾ ਬਚਾਉਣ ਦਾ ਹੀਲਾ ਕੀਤਾ।
ਮੇਰਾ ਨਾਮ ਅਜੀਤ ਸਿੰਘ, ਸਰਪੰਚ ਜੱਗੂਵਾਲ। ਇੱਕ ਆ ਪਹਿਲਾਂ ਆਪਣੀ ਪੈਲੀ ਵਾਲਾ ਆਇਆ ਸੀਗਾ ਤੇ ਉਹ ਲੱਗਾ ਉਹ ਬਲੇ ਦੇ ਉੱਤੇ ਦੀ ਲੰਘਣ ਤੇ ਉਹਦਾ ਪੈਰ ਫਿਸ ਗਿਆ ਤੇ ਉਹ ਡਿੱਗ ਪਿਆ, ਪੱਪੂ ਮਸੀਹ ਸਾਨਾ ਬਾਬੂ ਮਸੀਹ, ਤੇ ਉਹਨੂੰ ਬਚਾਉਣ ਦੀ ਖਾਤਰ ਦੂਸਰਾ ਬੰਦਾ ਜਿਹੜਾ ਉਹ ਪਾਣੀ 'ਚ ਉਤਰਿਆ, ਉਹ ਵੀ ਅ, ਮਤਲਬ ਡੁੱਬ ਗਿਆ।
ਜੀ
ਗੁਰਦੀਪ ਸਿੰਘ ਸਾਨਾ ਗੁਲਜ਼ਾਰ ਸਿੰਘ, ਪਿੰਡ ਮੁਕੰਦਪੁਰ।
ਸੋ ਕਿੰਨੇ
ਇਹ ਕ- ਤਕਰੀਬਨ ਦੋ ਘੰਟੇ ਹੋ ਗਏ ਨੇ।
ਦੋ ਘੰਟੇ। ਕੋਈ ਗੋਤਾਖੋਰ ਜਾਂ ਕੋਈ ਟੀਮ ਪ੍ਰਸ਼ਾਸਨ ਵੱਲੋਂ ਆਇਆ ਕੋਈ?
ਅਜੇ ਕੁਛ ਨਹੀਂ, ਅਜੇ ਗੋਤਾਖੋਰ ਕੋਈ ਨਹੀਂ ਆਇਆ। ਸੁਨੇਹਾ ਭੇਜੇ ਸਾਰਿਆਂ ਨੂੰ, ਮੋਬਾਈਲ ਕੀਤੇ ਆ, ਆਉਣ ਦੀ ਸੰਭਾਵਨਾ ਹੈਗੀ।
ਥਾਣਾ ਹਾਜ਼ਰ ਸੀ ਐਸਆਈ ਬਲਵਿੰਦਰ ਸਿੰਘ ਥਾਣਾ ਸਦਰ ਚ। ਉੱਥੇ ਇੱਕ ਸੌ ਬਾਰਾਂ ਤੇ ਫੋਨ ਆਇਆ ਵਾ ਵੀ ਇੱਥੇ ਕੋਈ ਅੜੀਵਾਲ ਨਹਿਰ ਤੇ ਲਾਗੇ ਨਾ ਕੋਈ ਇੱਕ ਆਪਣਾ ਨੌਜਵਾਨ ਆ, ਆਪਣੀ ਪੈਲੀ ਆ, ਉਹਨੇ ਅਗਲੇ ਬੰਨੇ ਜਾ ਰਿਹਾ ਸੀਗਾ, ਵਲਾ ਰੱਖਿਆ ਸੀਗਾ ਤੇ ਪਾਣੀ ਡੂੰਘਾ ਸੀ, ਪੈਰ ਤਿਲਕ ਗਿਆ ਤੇ ਥੱਲੇ ਡਿੱਗ ਪਿਆ ਵੀ ਉਹਦੀ ਜਿਹੜੀ ਅਜੇ ਤੱਕ ਡੈੱਡ ਬਾਡੀ ਨਹੀਂ ਲੱਭ ਰਹੀ। ਉਹਨੂੰ ਲੱਭਣ ਵਾਸਤੇ ਇੱਕ ਹੋਰ ਸੀਗਾ ਜਿਹੜਾ ਉਹਦਾ ਥੋੜਾ ਬਹੁਤਾ ਪਿੰਡ ਦੇ ਲੋਕ ਕਹਿਣ ਡਏ ਆ ਵੀ ਪੈਸਾ ਵੀ ਲੱਗਾ ਸੀ, ਉਹ ਆਂਦਾ ਮੈਂ ਲੱਭਦਾ ਵਾਂ, ਉਹ ਲੱਗਾ ਲੱਭਣ, ਉਹ ਵੀ ਵਿੱਚ ਉਹਦੀ ਵੀ ਜਰੀ ਆ, ਉਹ ਵੀ ਵਿੱਚ ਡਿੱਗ ਪਿਆ ਵਾ।
ਹੂੰ
ਉਹਦਾ ਪਹਿਲਾਂ ਡਿੱਗਾ, ਉਹਦਾ ਨਾਂ ਹੈ ਗੁਰਦੀਪ ਸਿੰਘ ਪੁੱਤਰ ਗੁਲਜ਼ਾਰ ਸਿੰਘ, ਉਮਰ ਹੈਗੀ ਆ ਕੋਈ ਪੰਤਾਲੀ ਛਿਆਲੀ ਸਾਲ, ਪਿੰਡ ਵਾਸੀ ਹੈਗਾ ਮਕੰਦਪੁਰ ਦਾ।
ਓ- ਜੀ।
ਦੂਜਾ ਜਿਹੜਾ ਨੂੰ ਲੱਭਣ ਲੱਗਾ ਸੀ ਉਹਦਾ ਨਾਂ ਵੀਰੂ ਮਸੀਹ ਆ, ਪੁੱਤਰ ਬਾਊ ਮਸੀਹ ਆ, ਉਹਦੀ ਉਮਰ ਇੰਨੀ ਕੀ ਆ। ਇਹ ਪਿੰਡ ਹੈਗਾ ਵਾ ਆਪਣੇ ਜੱਗੂ ਜੱਗੂਵਾਲ ਦਾ। ਜੇ ਚਲੋ ਸਾਨੂੰ ਕਲੀਅਰ ਨਹੀਂ ਹੋਣ ਡਿਆ ਵੀ ਇਹ ਕੋਈ ਕਹਿੰਦਾ ਦਰਾਂਗੜੇ ਚ ਪੈਂਦਾ, ਕੋਈ ਕਹਿੰਦਾ ਸਦਰ ਚ, ਜਿਹੜਾ ਵੀ ਹੋਏ ਕੋਈ ਗੱਲ ਨਹੀਂ, ਆਪਰੇਸ਼ਨ ਤੇ ਸਾਂਝਾ ਹੀ ਆ ਪੁਲਿਸ ਦਾ।
ਨਹੀਂ।
ਲੁਧਿਆਣਾ ਪੁਲਿਸ ਨੇ ਇੱਕ ਹੋਟਲ ਵਿੱਚ ਛਾਪਾ ਮਾਰ ਕੇ ਪੰਜ ਲੜਕੀਆਂ ਤੇ ਤਿੰਨ ਲੜਕਿਆਂ ਨੂੰ ਗ੍ਰਿਫਤਾਰ ਕੀਤਾ ਹੈ। ਦਰਅਸਲ ਪੁਲਿਸ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਹੋਟਲ ਵਿੱਚ ਇਤਰਾਜ਼ਯੋਗ ਕੰਮ ਹੁੰਦਾ ਹੈ। ਫਿਰ ਕਿਸੇ ਛਾਪਾ ਮਾਰ ਕੇ ਇਹਨਾਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕਰ ਲਿਆ ਗਿਆ। ਜ਼ਿਕਰਯੋਗ ਹੈ ਕਿ ਸਾਰੇ ਲੁਧਿਆਣਾ ਸ਼ਹਿਰ ਦੇ ਹੀ ਰਹਿਣ ਵਾਲੇ ਸਨ।
ਹਾਂਜੀ ਸਰ, ਸਰ ਸਰ ਕੀ ਮਾਮਲਾ ਜੀ ਸੀਗਾ?
ਮਾਮਲਾ ਭਾਜੀ ਵੈਰੀਫਾਈ ਕਰ ਰਹੇ ਹਾਂ, ਵੈਰੀਫਾਈ ਕਰਕੇ ਤੁਹਾਨੂੰ ਦੱਸਦੇ ਹਾਂ।
ਨਹੀਂ ਨਹੀਂ ਸਰ, ਕਿੰਨੇ ਕਿੰਨੇ ਕੀ ਹੋਇਆ ਕੀ ਸੀ? ਕਿਆ ਛਾਪੇਮਾਰੀ ਕਰਦੀ ਸੀਗੀ?
ਇਹ ਟੋਟਲ ਅੱਠ ਹੀ ਨੇ।
ਟੋਟਲ ਅੱਠ ਜਣੇ ਫੜੇ, ਅੱਠ ਜੋੜੇ ਫੜੇ ਆ।
ਹਾਂ, ਅੱਠ ਜਣੇ। ਨਹੀਂ, ਉਹ ਤਾਂ ਕੇਕ ਕੱਟਣ ਆਏ ਹੋਏ ਨੇ, ਕਲੀਅਰ ਵੈਰੀਫਾਈ ਕਰ ਰਹੇ, ਵੈਰੀਫਾਈ ਕਰਕੇ ਤੁਹਾਨੂੰ ਦੱਸ ਰਹੇ ਹਾਂ।
ਤੇ ਸਰ, ਇਹ ਮਤਲਬ ਇਹਨਾਂ ਦੀ ਆਇਡੈਂਟੀਫਿਕੇਸ਼ਨ ਚੈੱਕ ਕੀਤੀ ਗਈ ਹੈ, ਕੌਣ ਨੇ ਸ਼ਖਸ ਇਹ?
ਹਾਂ ਹਾਂ, ਇੱਥੇ ਲੋਕਲ ਹੀ ਨੇ ਸਾਰੇ।
ਤੇ ਸਰ, ਜਦੋਂ ਤੁਸੀਂ ਰੇਡ ਕੀਤੀ ਗਈ ਹੈ, ਆਪੱਤੀਜਨਕ ਹਾਲਤ ਸੀਗੇ ਜਾਂ ਨਾਰਮਲ ਬੈਠੇ ਨੇ?
ਨਹੀਂ ਨਹੀਂ ਨਹੀਂ, ਸਮੇਤ ਪਜਾਨ ਖਾਲ ਕੋਈ ਨਹੀਂ, ਐਂਟਰੀ ਪਈ ਹੋਈ ਇਹਨਾਂ ਦੀ।
ਤੇ ਸਰ, ਇਹਨਾਂ ਦੀ ਐਂਟਰੀ ਪਈ ਹੋਈ ਹੈ ਰਜਿਸਟਰ ਤੇ? ਤੇ ਸਰ, ਇੱਕ ਦੋ ਕਹਿੰਦੇ ਦੋ ਬੰਦੇ ਨੇ ਇੱਕੋ ਹੀ ਰੂਮ ਮਤਲਬ ਅਲਾਟ ਕੀਤਾ ਗਿਆ ਉਹਨਾਂ ਵੱਲੋਂ।
ਕਿੰਨੇ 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 ਕੋਈ ਜਾ ਕੁੜੀਆਂ ਫੜੀਆਂ?
ਵੈਰੀਫਾਈ ਬਾਈ ਕਰ ਰਹੇ ਹਾਂ ਅਸੀਂ।
ਕਿੰਨੀ ਕੁੜੀ, ਕਿੰਨੇ ਕੁੜੀ ਮੁੰਡੇ ਫੜੀ?
ਸਰ, ਕਿੰਨੇ ਕੁ ਜਣੇ ਫੜੇ ਗਏ?
ਅੱਠ ਹੀ ਨੇ ਟੋਟਲ,
ਚਲੋ ਆਈਡੀ।
ਹਾਂਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਅੱਠ, ਟੋਟਲ ਅੱਠ ਹੀ ਨੇ, ਇਹ ਟੋਟਲ ਅੱਠ ਹੀ ਨੇ, ਅੱਠ ਨੇ।
ਕਿੰਨੇ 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 ਕੁੜੀ ਮੁੰਡੇ? ਹਾਂਜੀ, ਟੋਟਲ ਟੋਟਲ ਕੁੜੀਆਂ ਕਿੰਨੀਆਂ ਨੇ?
ਹਾਂ,
ਕੁੜੀਆਂ ਕਿੰਨੀਆਂ ਨੇ?
ਪੰਜ ਕੁੜੀਆਂ ਨੇ, ਤਿੰਨ ਮੁੰਡੇ ਨੇ, ਉਹ ਵਿੱਚ ਕੇਕ ਕੱਟਣ ਆਏ ਹੋਏ ਨੇ।
ਤਿੰਨ ਮੁੰਡੇ ਨੇ।
ਆ।
ਹਾਂਜੀ, ਕੀ ਕਹਿ ਰਹੇ ਸਰ?
ਤਿੰਨ ਮੁੰਡੇ।
ਲੁਧਿਆਣਾ ਪੁਲਿਸ ਨੇ ਇੱਕ ਚੋਰ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਸ ਪਾਸੋਂ ਚੋਰੀ ਕੀਤਾ ਸੋਨਾ ਵੀ ਬਰਾਮਦ ਕੀਤਾ ਹੈ। ਦਰਅਸਲ ਇਸ ਸ਼ਖਸ ਬਜਾਜ ਫਾਈਨਾਂਸ ਵਿੱਚ ਕੰਮ ਕਰਦਾ ਸੀ ਤੇ ਪੁਲਿਸ ਮੁਤਾਬਿਕ ਇਹ ਸੋਨਾ ਲੋਕਾਂ ਦਾ ਸੀ, ਜਿਹੜਾ ਸੋਨਾ ਰੱਖ ਕੇ ਬੈਂਕ ਲੋਨ ਲੈਂਦੇ ਸਨ। ਬਹਰਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਾਡਾ ਇਕੱਤੀ ਤਰੀਕ ਪਿਛਲੇ ਮਹੀਨੇ ਦੀ ਪੰਜਾਬ ਨੈਸ਼ਨਲ ਬੈਂਕ ਬੁਢਲਾਡਾ ਦੇ ਮੈਨੇਜਰ ਨੇ ਇੱਕ ਰਿਪੋਰਟ ਦਰਜ ਕਰਵਾਈ ਸੀਗੀ ਕਿ ਸਾਡੇ ਉਹਨਾਂ ਦੇ ਬੈਂਕ ਦੇ ਜਿਹੜੇ ਲੋਕਰ ਦੇ ਵਿੱਚੋਂ ਤਕਰੀਬਨ ਸੈਂਤੀ ਕੁ ਲੱਖ ਰੁਪਈਏ ਔਰ ਤਕਰੀਬਨ ਛੱਤੀ ਤੋਲੇ ਜਿਹੜਾ ਸੋਨਾ ਹੈ, ਉਹ ਜਿਹੜਾ ਚੋਰੀ ਹੋਇਆ। ਉਹਦੇ ਤਹਿਤ ਕਾਰਵਾਈ ਕਰਦਿਆਂ ਹੋਇਆਂ ਜਿਹੜਾ ਬੈਂਕ ਦਾ ਪੀਅਨ ਅਸੀਂ ਕੱਲ੍ਹ ਉਹਨੂੰ ਗ੍ਰਿਫਤਾਰ ਕਰ ਲਿਆ ਔਰ ਜਿਹਦੇ ਤੋਂ ਤਕਰੀਬਨ ਕੋਈ ਅਠਾਰਾਂ ਤੋਲੇ ਸੋਨੇ ਦੀ ਵੀ ਰਿਕਵਰੀ ਹੋ ਗਈ ਹੈ ਔਰ ਬਾਕੀ ਜਿਹੜਾ ਬਚਦਾ ਸੋਨਾ ਉਹਨੇ ਉਹ ਇਕਬਾਲ ਕਰ ਲਿਆ। ਉਹਨੇ ਬਜਾਜ ਫਾਈਨੈਂਸ ਕੰਪਨੀ ਦੇ ਵਿੱਚ ਉਹਨੇ ਗਿਰਵੀ ਰੱਖਿਆ, ਉਹਨੇ ਲੋਨ ਵਗੈਰਾ ਲਿਆ, ਜਿਹੜਾ ਅਸੀਂ ਉਹ ਵੀ ਜਿਹੜਾ ਉਹਨੂੰ ਅਸੀਂ ਛੁਡਵਾ ਰਹੇ ਹਾਂ ਤੇ ਇਹ ਜਿਹੜਾ ਸਾਡਾ ਜਿਹੜਾ ਕੇਸ ਹੁਣ ਜਿਹੜਾ ਕਲੋਜ਼ ਹੋ ਗਿਆ।
ਡੇਰਾ ਬਾਬਾ ਨਾਨਕ ਦੇ ਪਿੰਡ ਵੈਰੋਕੇ ਵਿਖੇ ਅੱਜ ਸਵੇਰੇ ਤੜਕਸਾਰ ਕਰੀਬ ਯੂਥ ਅਕਾਲੀ ਦਲ ਆਗੂ ਹਰਸਿਮਰਤ ਸਿੰਘ ਦੇ ਘਰ ਦੇ ਬਾਹਰ ਤਾਬੜਤੋੜ ਗੋਲੀਆਂ ਚਲਾਈਆਂ ਦੀ ਘਟਨਾ ਸਾਹਮਣੇ ਆਈ ਹੈ। ਇਸ ਮਾਮਲੇ ਵਿੱਚ ਯੂਥ ਅਕਾਲੀ ਆਗੂ ਹਰਸਿਮਰਤ ਸਿੰਘ ਕੈਮਰੇ ਦੇ ਸਾਹਮਣੇ ਆਏ ਤੇ ਸਾਰੀ ਸੱਚਾਈ ਦੱਸੀ। ਉਹਨਾਂ ਦੱਸਿਆ ਕਿ ਕਰੀਬ ਡੇਢ ਮਹੀਨੇ ਤੋਂ ਉਹਨਾਂ ਨੂੰ ਇੱਕ ਵਿਅਕਤੀ ਵੱਲੋਂ ਪੰਜਾਹ ਲੱਖ ਦੀ ਫਿਰੌਤੀ ਲਈ ਲਗਾਤਾਰ ਕਾਲ ਆ ਰਹੀਆਂ ਸਨ ਤੇ ਇਹ ਵਿਅਕਤੀ ਆਪਣਾ ਨਾਮ ਨਿਸ਼ਾਨ ਸਿੰਘ ਦੱਸਦਾ ਸੀ, ਜਿਸ ਦੀ ਸ਼ਿਕਾਇਤ ਉਹਨਾਂ ਵੱਲੋਂ ਪੁਲਿਸ ਨੂੰ ਕੀਤੀ ਗਈ ਤੇ ਪੁਲਿਸ ਨੇ ਇਸ ਦੀ ਐਫ ਆਈ ਆਰ ਵੀ ਦਰਜ ਕੀਤੀ ਸੀ। ਤੇ ਅੱਜ ਉਹਨਾਂ ਦੇ ਘਰ ਦੇ ਬਾਹਰ ਇੱਕ ਘਰ ਦੇ ਬਾਹਰ ਇੱਕ ਵਿਅਕਤੀ ਵੱਲੋਂ ਲਗਾਤਾਰ ਗੋਲੀਆਂ ਚਲਾਈਆਂ ਗਈਆਂ ਤੇ ਅੱਠ ਨੌ ਦੇ ਕਰੀਬ ਫਾਇਰ ਕੀਤੇ ਗਏ।
ਮੇਰਾ ਨਾਮ ਹਰਸਿਮਰਤ ਸਿੰਘ ਵੈਰੋਕੇ। ਅੱਜ ਸਵੇਰੇ ਤਿੰਨ ਵੱਜ ਕੇ ਤਰਵੰਜਾ ਕੁ ਮਿੰਟ ਦੇ ਉੱਤੇ ਦੋ ਮੁੰਡੇ ਮੋਟਰਸਾਈਕਲ ਤੇ ਆਏ ਆ ਤੇ ਉਹ ਜੋ ਕਿ ਮੋੜ ਦੇ ਉੱਤੇ ਖੜੇ ਨੇ ਤੇ ਇਧਰੋਂ ਕੁੱਤਾ ਭੌਂਕਦਾ ਤੇ ਮੈਂ ਉੱਠ ਕੇ ਵੇਖਣਾ ਵਾਂ ਤੇ ਦੋ ਜਣੇ ਖੜੇ ਨੇ ਤੇ ਇੱਕ ਜਣਾ ਉਹਨਾਂ ਚੋਂ ਪਿੱਛੇ ਰਹਿ ਜਾਂਦਾ ਤੇ ਇੱਕ ਜਣਾ ਸਾਡੇ ਗੇਟ ਦੇ ਅਗਾੜੀ ਆਉਂਦਾ ਤੁਰ ਕੇ ਤੇ ਲਗਾਤਾਰ ਜਿਹੜੀ ਆ ਅੱਠ ਨੌ ਗੋਲੀਆਂ ਜਿਹੜੀਆਂ ਨੇ ਸਾਡੇ ਗੇਟ ਦੇ ਵਿੱਚ ਮਾਰੀਆਂ ਨੇ, ਕੁਝ ਕੰਧਾਂ ਨੂੰ ਵੱਜੀਆਂ, ਕੁਝ ਗੇਟ 'ਚ ਵੱਜੀਆਂ।
ਕੀ ਕਾਰਨ ਕੀ ਆ?
ਕਾਰਨ ਇਹ ਹੈ ਕਿ ਅੱਜ ਤੋਂ ਡੇਢ ਮਹੀਨਾ ਪਹਿਲਾਂ ਕੋਈ ਨਿਸ਼ਾਨ ਸਿੰਘ ਨਾਂ ਦਾ ਵਿਅਕਤੀ ਹੈ, ਆਪਣਾ ਪਿੰਡ ਜੌੜੀਆਂ ਦੱਸਦਾ ਹੈ, ਪੰਜਾਹ ਲੱਖ ਦੀ ਫਿਰੌਤੀ ਮੰਗਣ ਨੂੰ ਮਤਲਬ ਮੰਗਦਾ ਸੀ ਤੇ ਮੈਂ ਉਹਨੂੰ ਕਿਹਾ ਵੀ, ਮੈਂ ਕਿਹਾ ਯਾਰ ਅਸੀਂ ਤੇ ਖੇਤੀਬਾੜੀ ਕਰਦੇ ਆਂ, ਕੰਮਕਾਰ ਵਾਲੇ ਬੰਦੇ ਆਂ ਤੇ ਅਸੀਂ ਕਿੱਥੋਂ ਤੈਨੂੰ ਪੈਸੇ ਦੇ ਲੈਣੇ ਆ? ਤੇ ਕਹਿੰਦਾ ਇਹ ਤੂੰ ਪੰਜਾਹ ਲੱਖ ਰੁਪਈਆ ਦੋ ਤਿੰਨਾਂ ਦਿਨਾਂ 'ਚ ਬਾਰਾਂ ਤਰੀਕ ਤੱਕ ਦੇ ਦੇ, ਨਹੀਂ ਤੇ ਤੈਨੂੰ ਮਾਰ ਦੇਣਾ। ਤੇ ਲਗਾਤਾਰ ਡੇਢ ਮਹੀਨੇ ਤੋਂ ਮੈਨੂੰ ਕਾਲਾਂ ਜਿਹੜੀਆਂ ਨੇ ਉਹ ਆਈ ਜਾ ਰਹੀਆਂ ਨੇ, ਇੱਕ ਦਿਨ ਛੱਡ ਕੇ, ਇੱਕ ਦਿਨ ਛੱਡ ਕੇ, ਇੱਕ ਦਿਨ ਛੱਡ ਕੇ।
ਠੀਕ ਹੈ।
ਹਾਂਜੀ।
ਤੁਸੀਂ ਪੁਲਿਸ ਦੇ ਧਿਆਨ ਦਿੱਤਾ?
ਅ, ਹਾਂਜੀ, ਪੁਲਿਸ ਨੇ ਐਫ ਆਈ ਆਰ ਤੇ ਦਰਜ ਕੀਤੀ ਹੈ ਦਸ ਤਰੀਕ ਤੇ। ਬਾਕੀ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ, ਜਿਹੜੇ ਇਹੋ ਜਿਹੇ ਬੰਦੇ ਆ ਇਹਨਾਂ ਨੂੰ ਫੜ ਕੇ ਚੱਕ ਕੇ ਸਲਾਖਾਂ ਦੇ ਪਿੱਛੇ ਦਵੇ, ਕਿਉਂਕਿ ਇਹ ਗੁੰਡਾ ਰਾਜ ਆ ਤੇ ਬਹੁਤ ਜ਼ਿਆਦਾ ਗਦਰ ਪਿਆ ਹੋਇਆ ਵਾ। ਜੇ ਇਹ ਤੇ ਦਿਨ ਬਰ ਦਿਨ ਵਾਧਾ ਜਾ ਰਿਹਾ, ਇੱਕ ਘਰ ਛੱਡ ਕੇ ਦੂਜੇ ਘਰ ਧਮਕੀਆਂ ਦੇ ਰਹੇ ਨੇ ਤੇ ਮੈਂ ਤੇ ਇਹੋ ਮੰਗ ਕਰਦਾ ਪ੍ਰਸ਼ਾਸਨ ਕੋਲ ਕਿ ਪ੍ਰਸ਼ਾਸਨ ਜਿਹੜੀ ਆ ਸਾਡੀ ਸੁਰੱਖਿਆ ਕਰੇ ਤੇ ਸਾਨੂੰ ਸੇਫ ਕਰੇ ਤੇ ਬਾਕੀ ਇਹਨਾਂ ਗੰਦੇ ਅਨਸਰਾਂ ਦੇ ਖਿਲਾਫ ਕਾਰਵਾਈ ਕਰੇ।
ਨਹੀਂ, ਪੁਲਿਸ ਨੇ ਸਿਕਿਉਰਿਟੀ ਦਿੱਤੀ ਹੋਈ ਤੇ ਫਿਰ?
ਸਿਕਿਉਰਿਟੀ ਮੈਂ ਹਾਈ ਕੋਰਟ ਤੋਂ ਲਈ ਹੋਈ ਆ ਤੇ ਸਿਕਿਉਰਿਟੀ ਨਾਲ ਸੀ ਰਾਤ ਵੀ।
ਬਸ। ਦਸ।
ਹਾਂਜੀ, ਨਾਲ ਸੀ, ਪਰ ਅੱਗੋਂ ਇਹਨਾਂ ਨੇ ਫਾਇਰ ਕੀਤੇ ਆ, ਫਿਰ ਸਾਡੇ ਬੰਦੇ ਨੇ ਵੀ ਇੱਕ ਅੱਧਾ ਫਾਇਰ ਦੋ ਕੀਤੇ ਆ।
ਠੀਕ ਹੈ, ਲੱਗੇ ਨੇ।
ਗਨਮੈਨ, ਹਾਂਜੀ।
ਤੇ ਉਸ ਵੇਲੇ ਵੀ ਕੋਈ ਕਾਲ ਆਈ ਹੈ ਫਾਇਰ ਤੋਂ ਬਾਅਦ?
ਉਸ ਵੇਲੇ ਉਸ ਤੋਂ ਬਾਅਦ ਕਾਲ ਆਉਂਦੀ ਆ, ਮੈਨੂੰ ਕਾਲ ਆਈ ਆ ਚਾਰ ਵੱਜ ਕੇ ਕੁਛ ਮਿੰਟ ਦੇ ਉੱਤੇ ਤੇ ਬੋਲਦਾ, ਕਹਿੰਦਾ ਕਿ ਗਿਫਟ ਲੈ ਲਿਆ ਵਾ। ਮੈਂ ਕਿਹਾ ਕਾਹਦਾ ਗਿਫਟ? ਤੇ ਮੁੜ ਕੇ ਮੈਨੂੰ ਕਹਿੰਦਾ ਕਿ ਤੂੰ ਰਾਤ ਸੌਂਦਾ ਨਹੀਂ ਆ। ਮੈਂ ਕਿਹਾ ਯਾਰ, ਰਾਤ ਜਾਗਦੇ ਰਹੀਦਾ। ਤੇ ਮੇਰੇ ਲਾਗੇ ਐਸਐਚਓ ਸਾਹਿਬ ਹੀ, ਐਸਐਚਓ ਸਾਹਿਬ ਨੇ ਗੱਲ ਕੀਤੀ ਆ, ਗਾੜੀ ਨੂੰ ਗਾਲਾਂ ਕੱਢਣ ਡਿਆ ਪਿਆ। ਐਸਐਚਓ ਸਾਹਿਬ ਨੂੰ ਪਤਾ ਹੈ। ਹਾਂਜੀ।
ਹਰਸਿਮਰਤ ਮੁੰਡਾ ਆਪਣੇ ਇੱਥੋਂ ਦਾ ਵੈਰੋਕੇ ਦਾ, ਇਹਦਾ ਚਾਰ ਕੁ ਵਜੇ ਮੈਨੂੰ ਫੋਨ ਆਇਆ ਸੀ ਕਿ ਸਾਡੇ ਘਰੇ ਗੇਟ ਨੂੰ ਗੋਲੀਆਂ ਮਾਰਤੀਆਂ ਦੋ ਅਣਪਛਾਤੇ ਵਿਅਕਤੀ ਜਿਹੜੇ ਮੋਟਰਸਾਈਕਲ 'ਤੇ ਆਏ ਸੀ। ਅਤੇ ਮੈਂ ਉਸ ਵੇਲੇ ਉੱਥੇ ਪਹੁੰਚਿਆ ਸੀ। ਮੇਰੇ ਹੁੰਦਿਆਂ ਇਹਨੂੰ ਇੱਕ WhatsApp ਕਾਲ ਵੀ ਆਈ ਆ ਕਿ ਤੈਨੂੰ ਤੋਹਫਾ ਮਿਲ ਗਿਆ। ਤਾਂ ਫਿਰ ਇਹਨੇ ਕਾਲ ਸੁਣਨ ਤੋਂ ਬਾਅਦ ਉਹਨਾਂ ਕਾਲ ਬੰਦ ਕਰਤੀ। ਦੁਬਾਰਾ ਫਿਰ ਇਹਨੂੰ ਕਾਲ ਆਈ ਆ, ਉਹ ਕਾਲ ਵੀ ਸਾਰੀ ਮੈਂ ਸੁਣੀ ਆਪਣੇ। ਇਹਨੂੰ ਉਹਨਾਂ ਧਮਕੀਆਂ ਵੀ ਦਿੱਤੀਆਂ, ਗਾਲਾਂ ਵਾਲਾਂ ਵੀ ਕੱਢੀਆਂ ਇਹਨੂੰ। ਅਤੇ ਬਾਕੀ ਅਸੀਂ ਮੁਕੱਦਮਾ ਦਰਜ ਕਰ ਲਿਆ ਅਤੇ ਦੋਸ਼ੀਆਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਵਾਸਤੇ ਟੀਮਾਂ ਲਾ ਦਿੱਤੀਆਂ।
ਕਿੰਨੇ ਫਾਇਰ ਹੋਏ ਜੀ?
ਇਹ ਛੇ ਰੌਂਦ ਫਾਇਰ ਹੋਏ ਆ, ਉਹ ਛੇ ਖੋਲ ਮਿਲੇ ਸਾਨੂੰ। ਅਤੇ ਜਵਾਬੀ ਕਾਰਵਾਈ ਜਿਹੜਾ ਉਹਨਾਂ ਨੂੰ ਆਪਾਂ ਗਨਮੈਨ ਦਿੱਤਾ ਹੋਇਆ ਸੀ ਇੱਕ ਨਿਰਮਲ ਸਿੰਘ, ਉਹਨੇ ਵੀ ਦੋ ਰੌਂਦ ਫਾਇਰ ਕੀਤੇ ਆ ਅਤੇ ਪਰ ਇਹ ਭੱਜ ਗਏ।
ਤੇ ਗੋਲੀ ਚਲਾਉਣ ਦਾ ਕਾਰਨ ਕੀ ਸਰ?
ਫਿਰੌਤੀ ਮੰਗਦਾ ਜੀ ਪੰਜਾਹ ਲੱਖ ਰੁਪਈਆ ਇਹਨਾਂ ਤੋਂ।
ਤੇ ਪੁਲਿਸ ਨੇ ਸੁਰੱਖਿਆ ਦਿੱਤੀ ਹੋਈ ਇਹਨਾਂ ਨੂੰ?
ਹਾਂਜੀ,
ਅੱਛਾ।
ਕਿੰਨੇ ਕਰ ਦਿੱਤੇ?
ਇੱਕ ਗਨਮੈਨ ਦਿੱਤਾ ਹੋਇਆ ਜੀ।
ਜਿਹੜੀ ਥ੍ਰੈਟ ਕਾਲ ਆਈ, ਕਿਹਦੇ ਵੱਲੋਂ ਆਈ ਸੀ?
ਤੇ ਕਿੰਨੇ ਚਿਰ ਤੋਂ ਕਾਲਾਂ ਆ ਰਹੀਆਂ ਇਹਨਾਂ ਨੂੰ?
ਨਿਸ਼ਾਨ ਸਿੰਘ ਜੌੜੀਆਂ ਕਲਾਂ ਦਾ ਜੀ।
ਕਿੰਨੇ ਚਿਰ ਤੋਂ ਆ ਰਹੀਆਂ ਕਾਲਾਂ ਨੂੰ?
ਇਹ ਕਰੀਬ ਦੋ ਕੁ ਮਹੀਨੇ ਹੋ ਚੱਲੇ ਆ।
ਕਿੰਨੇ ਜਾਣੇ ਸੀਗੇ ਜੀ ਜਿਹੜੇ ਸਵੇਰੇ ਆਏ ਨੇ?
ਦੋ ਜਣੇ ਸੀ, ਦੋ ਜਣੇ ਮੋਟਰਸਾਈਕਲ 'ਤੇ।
ਕਹਿੰਦੇ ਤੁਹਾਡੇ ਨਾਲ ਵੀ ਕਾਲ ਤੇ ਗੱਲ ਹੋਈ ਆ, ਫੋਨ ਤੇ ਗੱਲ ਹੋਈ ਸੀ।
ਹਾਂਜੀ ਹਾਂਜੀ, ਮੇਰੇ ਨਾਲ ਵੀ ਗੱਲ।
ਹੁਣ ਪੁਲਿਸ ਕੀ ਕੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਅਸੀਂ ਟ੍ਰੇਸ ਕਰ ਰਹੇ ਇਹਨਾਂ ਨੂੰ, ਲਾਤੀਆਂ ਟੀਮਾਂ ਆਪਣੀਆਂ।
ਨਵੀਂ ਆ ਰਹੀ ਬਾਲੀਵੁੱਡ ਫਿਲਮ ਬਾਰਡਰ ਟੂ ਦੀ ਸ਼ੂਟਿੰਗ ਨੂੰ ਪੂਰਾ ਕਰਨ ਤੋਂ ਬਾਅਦ ਫਿਲਮੀ ਅਦਾਕਾਰ ਵਰੁਣ ਧਵਨ, ਅਦਾਕਾਰ ਮੀਦਾ ਰਾਣਾ ਅਤੇ ਪ੍ਰੋਡਿਊਸਰ ਭੂਸ਼ਣ ਕੁਮਾਰ ਨੇ ਸ਼ਰਧਾ ਭਾਵਨਾ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹਾਜ਼ਰੀ ਭਰੀ। ਇਹ ਤਿੰਨੇ ਸਟਾਰ ਦੇਰ ਰਾਤ ਅੰਮ੍ਰਿਤਸਰ ਪਹੁੰਚੇ ਤੇ ਦਰਬਾਰ ਸਾਹਿਬ ਵਿੱਚ ਨਤਮਸਤਕ ਹੋ ਕੇ ਮੱਥਾ ਟੇਕਿਆ। ਉਹਨਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਕਰਦਿਆਂ ਆਪਣੇ ਨਵੇਂ ਪ੍ਰੋਜੈਕਟ ਬਾਰਡਰ ਟੂ ਦੀ ਕਾਮਯਾਬੀ ਲਈ ਵੀ ਅਰਦਾਸ ਕੀਤੀ। ਇਸ ਦੌਰਾਨ ਦਰਸ਼ਨ ਕਰਨ ਮਗਰੋਂ ਉਹਨਾਂ ਨੇ ਸ਼ਾਂਤੀਪੂਰਵਕ ਢੰਗ ਨਾਲ ਕੀਰਤਨ ਸੁਣਿਆ ਤੇ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦੇ ਵਿਸ਼ੇਸ਼ ਪਵਿੱਤਰ ਮਾਹੌਲ ਦਾ ਅਨੁਭਵ ਕੀਤਾ। ਮਾਨਸਾ ਜ਼ਿਲ੍ਹੇ ਦੇ ਬੁਢਲਾਡਾ ਕਸਬੇ ਵਿੱਚ ਸਥਿਤ ਸਰਕਾਰੀ ਪੰਜਾਬ ਨੈਸ਼ਨਲ ਬੈਂਕ 'ਚੋਂ ਸੋਨਾ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ। ਮਾਨਸਾ ਦੇ ਐਸਪੀਡੀ ਮਨਮੋਹਨ ਸਿੰਘ ਨੇ ਦੱਸਿਆ ਕਿ ਇਕੱਤੀ ਜੁਲਾਈ ਨੂੰ ਬੈਂਕ ਦੇ ਮੈਨੇਜਰ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਕਿ ਲਾਕਰ 'ਚੋਂ ਛੱਤੀ ਤੋਲੇ ਸੋਨਾ, ਜਿਸ ਦੀ ਕੀਮਤ ਲਗਭਗ ਸੈਂਤੀ ਲੱਖ ਰੁਪਏ ਹੈ, ਚੋਰੀ ਹੋ ਗਿਆ। ਪੁਲਿਸ ਨੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰਦਿਆਂ ਬੈਂਕ ਦੇ ਪੀਅਨ ਨੂੰ ਗ੍ਰਿਫਤਾਰ ਕਰ ਲਿਆ।
ਇਕੱਤੀ ਤਰੀਕ ਪਿਛਲੇ ਮਹੀਨੇ ਦੀ ਪੰਜਾਬ ਨੈਸ਼ਨਲ ਬੈਂਕ ਬੁਢਲਾਡਾ ਦੇ ਮੈਨੇਜਰ ਨੇ ਇੱਕ ਰਿਪੋਰਟ ਦਰਜ ਕਰਵਾਈ ਸੀਗੀ ਕਿ ਸਾਨੂੰ ਉਹਨਾਂ ਦੇ ਬੈਂਕ ਦੇ ਜਿਹੜੇ ਲੋਕਰ ਦੇ ਵਿੱਚੋਂ ਤਕਰੀਬਨ ਸੈਂਤੀ ਕੁ ਲੱਖ ਰੁਪਈਏ ਔਰ ਤਕਰੀਬਨ ਛੱਤੀ ਤੋਲੇ ਜਿਹੜਾ ਸੋਨਾ ਹੈ ਉਹ ਜਿਹੜਾ ਚੋਰੀ ਹੋਇਆ ਹੈ। ਉਹਦੇ ਤਹਿਤ ਕਾਰਵਾਈ ਕਰਦਿਆਂ ਹੋਇਆਂ ਜਿਹੜਾ ਬੈਂਕ ਦਾ ਪੀਐਨ ਅਸੀਂ ਕੱਲ੍ਹ ਉਹਨੂੰ ਗ੍ਰਿਫਤਾਰ ਕਰ ਲਿਆ ਔਰ ਜਿਹਦੇ ਤੋਂ ਤਕਰੀਬਨ ਕੋਈ ਅਠਾਰਾਂ ਤੋਲੇ ਸੋਨੇ ਦੀ ਵੀ ਰਿਕਵਰੀ ਹੋ ਗਈ ਹੈ ਔਰ ਬਾਕੀ ਜਿਹੜਾ ਬਚਦਾ ਸੋਨਾ ਉਹਨੇ ਉਹ ਇਕਬਾਲ ਕਰ ਲਿਆ। ਉਹਨੇ ਬਜਾਜ ਫਾਈਨੈਂਸ ਕੰਪਨੀ ਦੇ ਵਿੱਚ ਉਹਨੇ ਗਿਰਵੀ ਰੱਖਿਆ, ਉਹਨੇ ਲੋਨ ਵਗੈਰਾ ਲਿਆ, ਜਿਹੜਾ ਅਸੀਂ ਉਹ ਵੀ ਜਿਹੜਾ ਉਹਨੂੰ ਅਸੀਂ ਛੁਡਵਾ ਰਹੇ ਹਾਂ ਅਤੇ ਇਹ ਜਿਹੜਾ ਸਾਡਾ ਜਿਹੜਾ ਕੇਸ ਹੁਣ ਜਿਹੜਾ ਕਲੋਜ਼ ਹੋ ਗਿਆ।
ਸਰ, ਇਸ ਬਜਾਜ ਫਾਈਨਾਂਸ ਦੀ ਗੱਲ ਕੀਤੀ, ਇਸ ਮਾਮਲੇ 'ਚ ਤਾਂ ਇੱਕ ਨਵਾਂ ਪਹਿਲੂ ਵੀ ਆਇਆ ਵੀ ਚੋਰ ਚੋਰੀ ਕਰਕੇ ਗੋਲਡ ਉੱਥੇ ਵੀ ਦੇ ਸਕਦੇ ਆ। ਬਜਾਜ ਫਾਈਨਾਂਸ ਦੀ ਵੱਡੀ ਗਲਤੀ ਹੈ ਵੀ ਮਾਲਕੀ ਤੱਕ ਦੇ ਸਬੂਤ ਨਹੀਂ ਲਏ ਜਾਂਦੇ।
ਇਹ ਦੇਖੋ, ਜਿਹੜਾ ਖਾਸ ਕਰਕੇ ਲੋਕਰਾਂ ਦੇ ਵਿੱਚ ਸੋਨਾ ਰੱਖਿਆ ਜਾਂਦਾ ਹੈ, ਲੋਕਰ ਦਾ ਤੁਹਾਨੂੰ ਪਤਾ ਹੀ ਹੈ ਸਿਸਟਮ ਕਿ ਉਹਦੇ ਵਿੱਚ ਕੋਈ ਵਿਜ਼ੂਅਲੀ ਕੋਈ ਚੈੱਕ ਨਹੀਂ ਕਰਦਾ। ਹੁਣ ਇਹ ਸੋਨਾ ਕਦੋਂ ਦਾ ਹੈ, ਕਿਸੇ ਦਾ ਕੋਈ ਪੁਸ਼ਤੀ ਸੋਨਾ ਹੋ ਸਕਦਾ, ਜਿਹੜਾ ਪੁਰਾਣਾ ਗੋਲਡ ਆਪਾਂ ਨੂੰ ਪਤਾ ਹੀ ਹੈ, ਸਾਡੇ ਇੱਥੇ ਰਿਵਾਜ਼ ਰੱਖਿਆ ਹੁੰਦਾ ਕਾਫੀ, ਇਹ ਪ੍ਰੋਬੇਬਲੀ ਉਹ ਹੋ ਸਕਦਾ। ਬਟ ਅਸੀਂ ਇਸ ਚੀਜ਼ ਨੂੰ ਰੂਲ ਆਊਟ ਨਾ ਕਰਦਿਆਂ ਹੋਇਆਂ ਇਸ ਚੀਜ਼ ਦੀ ਤਹਿ ਤੱਕ ਪਹੁੰਚਾਂਗੇ। ਜੇ ਉਹਨਾਂ 'ਚੋਂ ਵੀ ਕੋਈ ਸਾਨੂੰ ਲੱਗਾ ਕੋਈ ਗੜਬੜ ਤਾਂ ਜ਼ਰੂਰ ਆਪਾਂ ਉਹਨਾਂ ਦੇ ਉੱਤੇ ਵੀ ਕਾਰਵਾਈ ਕਰਾਂਗੇ।
ਸਰ, ਲੱਗਦਾ ਨਹੀਂ ਅਣਗਹਿਲੀ ਹੋਈ ਹੈ? ਇੱਕ ਪੀਅਨ ਆਰਾਮ ਨਾਲ ਚੋਰੀ ਕਰ ਲੈਂਦਾ ਗਾ ਸੋਨਾ ਕਿਸੇ ਦਾ, ਤਾਂ ਵੱਡੀ ਜਿਹੜੀ
ਦੇਖੋ, ਇਹ ਬੈਂਕ ਦਾ ਇਹ ਲੈਪਸ ਹੈਗਾ, ਬਟ ਇਹ ਵੀ ਇੱਕ ਮੈਨੇਜਰ ਦੀ ਮੁਸਤੈਦੀ ਵੀ ਹੈ ਕਿ ਜਿਹਨੂੰ ਇਹ ਪਤਾ ਲੱਗ ਗਿਆ, ਨਹੀਂ ਤਾਂ ਵੈਸੇ ਇਹ ਲੋਕਰ ਦੇ ਵਿੱਚ ਇਹੋ ਜਿਹੀ ਜਿਹੜੀ ਕਾਰਵਾਈ ਹੈ ਨਹੀਂ ਹੋਣੀ ਚਾਹੀਦੀ।
ਇਹਨੇ ਇਕੱਲੇ ਨੇ ਪਲਾਨਿੰਗ ਬਣਾਈ ਸੀ ਸੋਨਾ ਕੱਢਣ ਦੀ ਜਾਂ ਕੋਈ ਹੋਰ ਵੀ ਇਹਦੇ ਨਾਲ ਕੋਈ ਸ਼ਖਸ ਹੈ?
ਦੇਖੋ, ਹੁਣ ਸਾਨੂੰ ਇਹਨੇ ਇਕਬਾਲ ਕਰ ਲਿਆ, ਰਿਕਵਰੀ ਵੀ ਹੋ ਗਈ ਹੈ, ਜਿਹੜਾ ਬਾਕੀ ਹੈ ਪੂਰੇ ਦਾ ਪੂਰਾ। ਬਾਕੀ ਜੇ ਕੋਈ ਹੋਰ ਵੀ ਇਹਦੇ ਨਾਲ ਮਿਲਿਆ ਹੋਇਆ ਤਾਂ ਨੈਚੁਰਲੀ ਹੈ ਜਿਹੜਾ ਤਫਤੀਸ਼ ਅਸੀਂ ਜਿਹੜਾ ਇਹਦਾ ਰਿਮਾਂਡ ਲੈ ਰਹੇ ਹਾਂ, ਉਸ ਤੋਂ ਬਾਅਦ ਤਫਤੀਸ਼ ਦੇ ਵਿੱਚ ਇਹ ਜਿਹੜੀ ਜੇ ਗੱਲ ਸਾਹਮਣੇ ਆਏਗੀ ਤਾਂ ਉਹਦੇ ਖਿਲਾਫ ਜਿਹੜੀ ਕਾਰਵਾਈ ਹੋਏਗੀ।
ਜਲੰਧਰ ਦੇ ਸੋਢਲ ਖੇਤਰ ਦੇ ਆਸ-ਪਾਸ ਸਥਿਤ ਲਾਠੀਮਾਰ ਮੁਹੱਲਾ ਵਿੱਚ ਤਿੰਨ ਨੌਜਵਾਨਾਂ ਨੇ ਇੱਕ ਸ਼ਖਸ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਦੀ ਪਹਿਚਾਣ ਰਾਹੁਲ ਦੇ ਰੂਪ ਵਿੱਚ ਹੋਈ ਹੈ। ਬਹਰਹਾਲ ਰਾਹੁਲ ਨੂੰ ਜ਼ਖਮੀ ਹਾਲਤ ਵਿੱਚ ਹਸਪਤਾਲ ਭਰਤੀ ਕਰਵਾ ਦਿੱਤਾ ਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਦੇ ਏਰੀਆ ਦੇ ਵਿੱਚ।
ਹਾਂਜੀ, ਸਾਨੂੰ ਇਤਲਾਹ ਮਿਲੀ ਸੀਗੀ ਕਿ ਅੱਜ ਅਰਾਊਂਡ ਅੱਠ o'clock ਇੱਕ ਗੋਲੀ ਚੱਲੀ ਹੈ ਤੇ ਵਿਕਟਿਮ ਇੱਥੇ ਐਡਮਿਟਡ ਨੇ ਤੇ ਅ, ਇਹਨਾਂ ਦੇ ਦੱਸਣ ਮੁਤਾਬਿਕ ਫਿਲਹਾਲ ਤਿੰਨ ਬੰਦੇ ਆਏ ਸੀਗੇ ਮੋਟਰਬਾਈਕ ਤੇ, ਜਿਨ੍ਹਾਂ ਨੇ ਅ, ਇਹ ਵਾਰਦਾਤ ਕੀਤੀ ਹੈ।
ਭਾਈ, ਹੱਥ ਪਿੱਛੇ ਕਰੋ ਯਾਰ।
ਉਹ ਅਸੀਂ ਐਫ ਆਈ ਆਰ ਰਜਿਸਟਰ ਕਰਕੇ ਅੱਗੇ ਦਾ ਕੇਸ ਇਨਵੈਸਟੀਗੇਟ ਕਰਾਂਗੇ ਜੀ।
ਮੈਮ, ਸੀਸੀਟੀਵੀ ਦੇ ਵਿੱਚ ਆਏ ਕਿ
ਹਜੇ ਅਸੀਂ ਜੀ ਉਹ ਸਾਰਾ ਮੈਟਰ ਆਫ ਇਨਵੈਸਟੀਗੇਸ਼ਨ ਹੈ, we are proceeding to the spot and ਨਹੀਂ, ਫਿਲਹਾਲ ਜੀ it's too early to say.
ਕਾਰਨ ਪਤਾ ਲੱਗਿਆ ਕਿਉਂ ਗੋਲੀ ਚਲਾਈ?
ਉਹ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਏਗਾ ਕਿ ਕੀ ਕ- ਕਾਰਨ ਸੀਗਾ।
ਜੀ, ਕੋਈ ਉਹਨਾਂ
ਗੋਲੀ ਲੱਗੀ ਕਿਤੇ ਮੈਡਮ, ਨਾਮ ਕੀ ਉਹਦਾ?
ਹਾਂਜੀ।
ਨਾਮ ਕੀ ਹੈ, ਕਿਤੇ ਗੋਲੀ ਵੱਜੀ ਹੈ?
ਜਿਹਦੇ ਗੋਲੀ ਲੱਗੀ ਹੈ?
ਅ, ਰਾਹੁਲ ਅ, ਨਾਮ ਦਾ ਮੁੰਡਾ ਹੈਗਾ, ਉਹਦੀ ਗੋਲੀ ਜੀ।
ਕੀ ਕਰਦਾ ਹੈ?
He is in a he is not in a stable condition, ਮਤਲਬ he is he is under treatment
ਤੁਸੀਂ ਉਨ-
ਕੋਈ ਕੋਈ
right now ਤੇ ਉਹਨੂੰ ਹਜੇ
ਉਹਨਾਂ ਦੇ ਪਰਿਵਾਰ ਨਾਲ
ਬੈਕਗ੍ਰਾਉਂਡ?
ਟ੍ਰੀਟਮੈਂਟ ਤੇ ਨੇ।
ਮਿਲੇ ਹੋ? ਉਹਨਾਂ ਨੇ ਕੀ ਦੱਸਿਆ ਹੈਗਾ, ਕੀ ਗੱਲਬਾਤ, ਕਾਰਨ?
ਹਾਂਜੀ ਹਾਂਜੀ ਨਹੀਂ, ਉਹਨਾਂ ਨੇ ਕੋਈ ਅ, ਗੱਲ ਕਲੀਅਰ ਨਹੀਂ ਕੀਤੀ ਹੈ। ਉਹਨਾਂ ਨੇ ਬਸ ਇੰਨਾ ਹੀ ਦੱਸਿਆ ਹੈ ਕਿ ਤਿੰਨ ਇੱਕ ਬੰਦੇ ਆਏ ਸੀਗੇ ਮੋਟਰਸਾਈਕਲ ਤੇ।
ਕਿੰਨੇ ਫਾਇਰ ਹੋਏ ਆ?
ਅ, ਫਿਲਹਾਲ ਪ੍ਰੋਮਿਨੈਂਟ ਜਿਹੜਾ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਲੱਗ ਰਿਹਾ ਹੈ, ਇੱਕ ਫਾਇਰ ਹੋਇਆ ਹੈ।
ਗੋਲੀ ਲੱਗੀ ਕਿੱਥੇ ਹੈ?
ਮੈਡਮ, ਮੈਂ ਮੰਨ ਲਿਆ
ਅ, ਗੋਲੀ ਨਾਨ ਵਾਈਟਲ ਪਾਰਟ ਤੇ ਲੱਗੀ ਹੈ।
ਮੈਡਮ, ਗੱਲ ਕਰੀਏ, ਆਪਾਂ ਮੌਕੇ ਤੇ ਗਏ ਸੀ, ਲੋਕਾਂ ਦਾ ਕਹਿਣਾ ਉਹ ਆਰਾਮ ਨਾਲ ਬੈਠੇ ਸੀ, ਤਿੰਨ ਲੋਕ, ਤਿੰਨ ਤੋਂ ਚਾਰ ਜਣੇ ਆਉਂਦੇ, ਪਹਿਲਾਂ ਗਾਲੀ ਗਲੋਚ ਕਰਦੇ ਆ ਮਹੱਲੇ ਦੇ ਵਿੱਚ, ਫਿਰ ਉਸ ਤੋਂ ਬਾਅਦ ਗ- ਕਿਹੜੀ ਹੈ ਫਾਇਰਿੰਗ ਕਰ ਦਿੱਤੀ ਜਾਂਦੀ ਹੈ।
ਪੁਰਾਣੀ ਰੰਜਿਸ਼
ਕੋਈ ਪੁਰਾਣੀ ਰੰਜਿਸ਼ ਸੀ ਜਾਂ ਕੋਈ?
ਫਿਲਹਾਲ ਜੀ ਉਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਵੀਲ ਬੀ ਕਲੀਅਰਿੰਗ ਆਊਟ ਕਿ ਆਬਜੈਕਟਿਵ ਤੇ ਮੋਟਿਵ ਕੀ
ਕੋਈ ਸੀਸੀਟੀਵੀ ਕੈਮਰੇ
ਬੈਕਗ੍ਰਾਉਂਡ ਕੀ ਹੈ ਵਿਕਟਿਮ ਦੀ?
ਬੈਕਗ੍ਰਾਉਂਡ ਜੀ ਵਿਕਟਿਮ the, he is as ਸੱਚ ਕੋਈ ਬੈਕਗ੍ਰਾਉਂਡ ਦਾ ਫਿਲਹਾਲ ਕੋਈ ਹਾਂਜੀ, ਕਲੈਰਿਟੀ ਨਹੀਂ ਹੈ।
ਕ੍ਰਿਮੀਨਲ ਬੈਕਗ੍ਰਾਉਂਡ ਜਾਂ ਕੁਛ ਇਹੋ ਜਿਹਾ? ਮੌਕੇ ਤੇ ਕੋਈ ਰਿਕਵਰੀ ਵਗੈਰਾ?
ਫਿਲਹਾਲ ਵੀ ਆਰ ਇਨਵੈਸਟੀਗੇਟਿੰਗ it. ਜਦੋਂ ਵੀ ਕੋਈ ਰਿਕਵਰੀ ਹੁੰਦੀ ਹੈ ਜਾਂ ਕੋਈ ਵੀ ਸੁਰਾਗ ਲੱਗਦਾ ਹੈ, ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ।
ਮੋਹਾਲੀ ਦੇ ਸਥਾਨਕ ਰੈਸਟੋਰੈਂਟ 'ਚ ਕ੍ਰੀਏਟਿਵ ਸਕੋਲਰਸ ਫਾਊਂਡੇਸ਼ਨ ਵੱਲੋਂ ਤੀਆਂ ਦਾ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ, ਜਿੱਥੇ ਰਵਾਇਤੀ ਸੱਭਿਆਚਾਰ ਨੂੰ ਯਾਦ ਕੀਤਾ ਗਿਆ ਤੇ ਮੁਟਿਆਰਾਂ ਨੇ ਬੋਲੀਆਂ ਪਾ ਕੇ ਮੇਲਾ ਲੁੱਟ ਲਿਆ। ਇਸ ਮੌਕੇ ਤੇ ਪ੍ਰਬੰਧਕ ਕਿਰਨ ਸਿੰਘ ਅਤੇ ਬਲਜਿੰਦਰ ਨੰਦਾ ਨੇ ਕਿਹਾ ਕਿ ਤੀਜ ਦਾ ਤਿਉਹਾਰ ਹਰ ਸਾਲ ਧੂਮਧਾਮ ਨਾਲ ਮਨਾਉਂਦੇ ਹਾਂ। ਇਸ ਮੌਕੇ ਤੇ ਮੁਕਾਬਲੇ ਵੀ ਕਰਵਾਏ ਗਏ ਤੇ ਤੀਆਂ ਦੇ ਇਸ ਖਾਸ ਪ੍ਰੋਗਰਾਮ ਵਿੱਚ ਮਿਸ ਤੀਜ ਬਣੀ ਕੁਲਜੀਤ ਕੌਰ ਤੇ ਮਿਸ ਪੰਜਾਬਣ ਬਣੀ ਬਲਜਿੰਦਰ ਨੰਦਾ। ਇਸ ਖਾਸ ਪ੍ਰੋਗਰਾਮ ਵਿੱਚ ਸਾਰੀਆਂ ਆਈਆਂ ਔਰਤਾਂ ਦਾ ਸਨਮਾਨ ਵੀ ਕੀਤਾ ਗਿਆ।
ਇੱਕ ਬਾਦ ਕਪਾਹ ਦੀਆਂ ਚਿੱਟੀਆਂ ਦੋ ਫੁੱਟੀਆਂ, ਚਿੱਟੇ ਕਪਾਹ ਦੀਆਂ ਚਿੱਟੀਆਂ ਦੋ ਫੁੱਟੀਆਂ, ਚੜ੍ਹ ਗਿਆ ਸਾਉਣ ਸਹੁਰੇ ਦੇਣਗੇ ਵੀ ਛੁੱਟੀਆਂ, ਚੜ੍ਹ ਗਿਆ ਸਾਉਣ ਸਹੁਰੇ ਦੇਣਗੇ ਵੀ ਛੁੱਟੀਆਂ, ਚੜ੍ਹ ਗਿਆ ਸਾਉਣ ਸਹੁਰੇ ਦੇਣਗੇ ਵੀ ਛੁੱਟੀਆਂ। ਇੱਕ ਹਰਾ ਪੌਣਾ ਇੱਕ ਲਾਲ ਪੌਣਾ, ਇੱਕ ਹਰਾ ਪੌਣਾ ਇੱਕ ਲਾਲ ਪੌਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ। ਕਿਸੇ ਦਾ ਥਾਣੇਦਾਰ ਮੇਰੇ ਦਮਾਇਆ ਡਿਪਟੀ ਲੱਗਿਆ,
ਕਿਸੇ ਦਾ ਥਾਣੇਦਾਰ, ਮੇਰੇ ਮਾਈਏ ਦੀ ਵੱਡੀ ਨੌਕਰੀ। ਸ਼ਾਨ ਪੂਰਾ ਵੇਚਦਾ ਨਿਸ਼ਾਨ ਪੂਰਾ ਵੇਚਦਾ, ਸ਼ਾਨ ਪੂਰਾ ਵੇਚਦਾ ਨਿਸ਼ਾਨ ਪੂਰਾ ਵੇਚਦਾ, ਸ਼ਾਨ ਪੂਰਾ ਵੇਚਦਾ। ਕਿਸੇ ਦਾ ਮਾਈਆ ਡਿਪਟੀ ਲੱਗਿਆ, ਕਿਸੇ ਦਾ ਥਾਣੇਦਾਰ, ਕਿਸੇ ਦਾ ਮਾਈਆ ਡਿਪਟੀ ਲੱਗਿਆ, ਕਿਸੇ ਦਾ ਥਾਣੇਦਾਰ, ਮੇਰੇ ਮਾਈਏ ਦੀ ਵੱਡੀ ਨੌਕਰੀ ਰਹਿੰਦਾ ਵਿੱਚ ਬਾਜ਼ਾਰ। ਨੀ ਕੀ ਕਰਦਾ? ਗੋਲ ਗੱਪੇ ਵੇਚਦਾ ਨੀ ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ ਗੋਲ ਗੱਪੇ ਵੇਚਦਾ। ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਨਿੱਤੇ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਨਿੱਤੇ ਆਉਣਾ ਜਾਣਾ ਉਹਦਾ ਕੰਮ।
ਸਰਕਾਰੀ, ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿੱਦਾਂ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿੱਦਾਂ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿੱਦਾਂ ਕੱਢਾਂ। ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।